ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਜਹ ਸਿਮਰਤ ਗਨ ਕਾਸੀ ਉਦਰੀ। ਜਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਤਾਰੋ, ਤਾ ਕੋ ਜਸ ਉਰ ਤਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਅਟਲ ਭਇਓ ਤਰੂ ਜਾ ਕੈ ਸਿਮਰਨ। ਅਟਲ ਭਇਓ ਤਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਅਟਲ ਭਇਓ ਤਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਬਿਸਰਾਇਆ, ਤੈ ਕਾਹੇ ਬਿਸਰਾਇਆ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਜਹ ਸਿਮਰਤ ਗਨ ਕਾਸੀ ਉਦਰੀ, ਜਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਤਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਜਬ ਹੀ ਸਰਨ ਗਹੀ ਕਿਰਪਾ ਨਿਧ, ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗ੍ਰਹਾ ਤੇ ਛੂਟਾ। ਮਹਿਮਾ ਨਾਮ ਕਹਾਂ ਲੋ ਬਰਨੋ, ਮਹਿਮਾ ਨਾਮ ਕਹਾਂ ਲੋ ਬਰਨੋ, ਰਾਮ ਕਹਿਤ ਬੰਧਨ ਤੇ ਛੂਟਾ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਜਹ ਸਿਮਰਤ ਗਨ ਕਾਸੀ ਉਦਰੀ, ਜਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਤਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ।
ਅਜਾਮਲ ਪਾਪੀ ਜਗ ਜਾਣੈ, ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰੈ ਪਾਰਾ, ਤੈ ਭੀ ਉਤਰੈ ਪਾਰਾ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਅਟਲ ਪਇਓ ਤੂੰ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਜਹ ਸਿਮਰਤ ਗਨ ਕਾਸੀ ਉਦਰੀ, ਜਹ ਸਿਮਰਤ ਗਨ ਕਾਸੀ ਉਦਰੀ, ਤਾ ਕੋ ਜਸ ਉਰ ਤਾਰੋ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਪ੍ਰਭ ਕੀ ਸਰਨ ਵਿਚਾਰੋ।
ਪ੍ਰਭ ਕੀ ਸਰਨ ਵਿਚਾਰੋ। ਵਾਹਿਗੁਰੂ।
ਕਲਯੁਗ ਕੇ ਅਵਤਾਰ, ਨਾਮ ਕੇ ਬੋਹਿਥ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਜਾਗਤ ਜੋਤ ਤਖਤ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਇਹ ਪਾਵਨ ਪਵਿੱਤਰ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਬੱਤੀ ਉੱਤੇ ਸੁਭਾਇਮਾਨ ਹੈ ਔਰ ਸਾਹਿਬਾਂ ਨੇ ਇਸ ਨੂੰ ਸੋਰਠ ਰਾਗ ਦੇ ਵਿੱਚ ਅੰਕਿਤ ਕੀਤਾ ਹੈ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਇਹ ਸ਼ਬਦ। ਸਾਹਿਬਾਂ ਦਾ ਆਪਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ। ਨਾਲ ਹੀ ਉਹਨਾਂ ਦੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆਪਾਂ ਮਨਾ ਰਹੇ ਹਾਂ। ਕੋਟਾਨ ਕੋਟ ਨਮਨ। ਸੋ ਸਾਹਿਬ ਸ਼ੁਰੂਆਤ ਕਰਦੇ ਨੇ ਇਸ, ਇਸ ਸ਼ਬਦ ਦੀ। ਪਾਤਸ਼ਾਹ ਕਹਿੰਦੇ, ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਸਾਹਿਬਾਂ ਨੇ ਮਨ ਨੂੰ ਸੰਬੋਧਨ ਕੀਤਾ ਹੈ, ਕਿਸੇ ਸਰੀਰ ਤਨ ਨੂੰ ਨਹੀਂ, ਕਿਸੇ ਆਤਮਾ ਨੂੰ ਨਹੀਂ, ਮਨ। ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਹੇ ਮਨ, ਪ੍ਰਭੂ ਦੇ ਚਰਨਾਂ ਦਾ ਧਿਆਨ ਕਰੋ, ਉਸ ਧਿਆਨ ਨੂੰ ਵਿਚਾਰ। ਪ੍ਰਭੂ ਦੇ ਚਰਨ ਕੀ ਨੇ? ਅੱਜ ਅਸੀਂ ਜੇ ਇਸ ਸ਼ਬਦ ਨੂੰ ਵਰਤਮਾਨ ਦੇ ਵਿੱਚ ਇੰਪਲੀਮੈਂਟ ਕਰਨਾ ਹੋਵੇ ਤਾਂ ਪ੍ਰਭੂ ਦੇ ਚਰਨ ਕੀ ਕਹਾਂਗੇ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਸਰਗੁਣ ਸਰੂਪ ਸਾਹਿਬਾਂ ਦੇ, ਪ੍ਰਮਾਤਮਾ ਦੇ ਜਾਣਦੇ ਹਾਂ। ਸੋ ਕੀ ਇਹ ਪੀੜ੍ਹਾ ਸਾਹਿਬ ਦੇ ਜੋ ਪਾਵੇ ਨੇ ਉਹ ਪ੍ਰਭੂ ਦੀ ਚਰਨ ਹੈ, ਉਹ ਪ੍ਰਭੂ ਦੀ ਸ਼ਰਨ ਹੈ? ਨਹੀਂ, ਬਿਲਕੁਲ ਨਹੀਂ। ਇੱਕ ਗੱਲ ਹਮੇਸ਼ਾ ਆਪਾਂ ਧਿਆਨ 'ਚ ਰੱਖੀਏ ਕਿ ਸਾਹਿਬਾਂ ਨੇ ਪਦਾਰਥ ਦੇ ਨਾਲ ਕੁਝ ਵੀ ਸਾਡਾ ਸੰਬੰਧ ਨਹੀਂ ਰੱਖਿਆ।
ਸਾਡੇ ਅਧਿਆਤਮ ਦਾ ਪਦਾਰਥ ਦੇ ਨਾਲ ਬਿਲਕੁਲ ਕੋਈ ਸੰਬੰਧ ਨਹੀਂ ਹੈ। ਨਾ ਸਾਨੂੰ ਕਿਸੇ ਪਦਾਰਥ ਨੇ ਤਾਰਨਾ ਔਰ ਨਾ ਹੀ ਅਸੀਂ ਪਦਾਰਥ ਦੇ ਨਾਲ ਜੁੜਨਾ ਜਾਂ ਉਹਦੀ ਪੂਜਾ ਕਰਨੀ ਹੈ ਜਾਂ ਉਹਨੂੰ ਸੇਵਨਾ ਹੈ। ਇਹ ਹਮੇਸ਼ਾ ਧਿਆਨ 'ਚ ਰੱਖੀਏ। ਸਾਹਿਬਾਂ ਦਾ ਜੋ ਫਲਸਫਾ ਹੈ ਉਹ ਪਦਾਰਥ ਤੋਂ ਵੱਖ ਅਦ੍ਰਿਸ਼ਟ ਦੇ ਨਾਲ ਹੈ। ਮਹਾਰਾਜ ਕਹਿੰਦੇ ਦ੍ਰਿਸ਼ਟਮਾਨ ਹੈ ਸਗਲ ਮਿਥੇਨਾ, ਇਹਨੇ ਤਾਂ ਖਤਮ ਹੋ ਜਾਣਾ ਕਿਸੇ ਦਿਨ। ਜੋ ਵੀ ਸਾਨੂੰ ਨਜ਼ਰ ਆ ਰਿਹਾ ਹੈ ਨਾ ਜੀ, ਉਹ ਵਿਣਸਨਹਾਰ ਹੈ, ਉਹ ਖਤਮ ਹੋਣਹਾਰ ਹੈ, ਉਹਨੇ ਨਹੀਂ ਰਹਿਣਾ। ਸੋ ਜਿਸ ਚੀਜ਼ ਨੇ ਨਹੀਂ ਰਹਿਣਾ ਤਾਂ ਉਸ ਦੀ ਪਾਤਸ਼ਾਹ ਗੱਲ ਕਦੇ ਨਹੀਂ ਕਰਦੇ, ਉਸ ਦੇ ਨਾਲ ਸਾਡੇ ਸੰਬੰਧ ਦੀ ਗੱਲ ਕਦੇ ਨਹੀਂ ਕਰਦੇ, ਉਸ ਦੇ ਨਾਲ ਸਾਨੂੰ ਕਦੇ ਵੀ ਜੋੜਨ ਦੀ ਵਿਧੀ ਕੋਈ ਨਹੀਂ ਅਪਣਾਉਣ ਨੂੰ ਕਹਿੰਦੇ। ਸੋ ਇਸ ਵਕਤ ਇੱਥੇ ਸ਼ਰਨ ਕੀ ਹੈ? ਸ਼ਰਨ ਹੈ ਜੋ ਪ੍ਰਭੂ ਕਹਿੰਦਾ ਹੈ, ਜੋ ਪ੍ਰਮਾਤਮਾ ਕਹਿੰਦਾ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੋਲ ਰਹੇ ਨੇ, ਉਸ ਨੂੰ ਇਨ ਬਿਨ ਕਰਕੇ ਅੰਦਰ ਧਾਰਨਾ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜੋ ਸਾਹਿਬ ਫਰਮਾਉਂਦੇ ਨੇ ਉਸ ਦਾ ਵਿਚਾਰ ਕਰਨਾ, ਉਸ ਨੂੰ ਅੰਦਰ ਰਿੜਕਣਾ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਇੱਕ ਤੁਕ, ਇੱਕ ਇੱਕ ਤੁਕ ਪਰਮੇਸ਼ਰ ਅਕਾਲ ਪੁਰਖ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ਼ਬਦਾਂ ਦੀ ਨੂੰ ਬਾਰ-ਬਾਰ ਪੜ੍ਹੀਏ, ਕੀ ਕਹਿਣਾ ਚਾਹੁੰਦੇ ਨੇ ਪਾਤਸ਼ਾਹ, ਸਾਡੇ ਲਈ ਕੀ ਆਖਦੇ ਨੇ, ਉਹਨੂੰ ਉਸ ਨੂੰ ਕਹਿੰਦੇ ਨੇ ਵਿਚਾਰਨਾ, ਆਪਣੇ ਅੰਦਰ ਆਪਣੇ ਆਪੇ ਦੇ ਵਿੱਚ ਵਿਚਾਰਨਾ। ਕਿਉਂ? ਹੁਣ ਸਾਹਿਬ ਅੱਗੇ ਨਾ ਉਦਾਹਰਨਾਂ ਦਿੰਦੇ ਨੇ ਸ਼ਬਦ ਦੇ ਵਿੱਚ, ਜੈ ਸਿਮਰਤ ਗਨਕਾਸੀ ਉਦਰੀ ਤਾ ਕੋ ਜਸ ਉਰ ਧਾਰੋ। ਮਹਾਰਾਜ ਕਹਿੰਦੇ ਨੇ ਜਿਸ ਦੇ ਸਿਮਰਨ ਦੇ ਨਾਲ ਗਣਕਾ ਸੀ, ਗਣਕਾ ਵਰਗੀ ਪਾਪਣ, ਉਸ ਦਾ ਉਧਾਰ ਹੋ ਗਿਆ, ਤਾ ਕੋ ਜਸ ਉਰ ਧਾਰੋ, ਉਸ ਨਾਮ ਨੂੰ ਆਪਣੇ ਉਦਰ ਦੇ ਵਿੱਚ ਧਾਰਨ ਕਰੋ, ਆਪਣੇ ਹਿਰਦੇ ਦੇ ਵਿੱਚ ਉਸ ਨੂੰ ਧਾਰਨ ਕਰੋ। ਜਿਸ ਨਾਮ ਦੇ ਨਾਲ ਗਣਕਾ ਵਰਗੀ ਤਰ ਗਈ, ਉਹ ਨਾਮ, ਉਹ ਨਗੀਨਾ ਆਪਣੇ ਅੰਦਰ ਗ੍ਰਹਿਣ ਕਰੋ। ਅਗਲੀ ਉਦਾਹਰਣ, ਅਟਲ ਭਇਓ ਤਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਤਰੂ ਸਾਹਿਬ ਨੇ ਮੋਹਰ ਲਗਾਈ ਹੈ, ਪਾਂਚ ਬਰਸ ਕੋ ਧਰੂ ਬਾਲਕ। ਆਪਣੇ ਅੰਦਰ ਆਪਾਂ ਝਾਤੀਆਂ ਮਾਰ ਲਈਏ, ਕਿੰਨੇ ਕਿੰਨੇ ਸਾਲ ਹੋ ਗਏ ਸਾਨੂੰ।
ਕੀ ਉਹ ਧਰੂ ਵਰਗਾ ਵੈਰਾਗ ਸਾਡੇ ਵਿੱਚ ਜਾਗਿਆ? ਕਰ ਪਿਆਰ ਪਿਓ ਕੁੱਛੜ ਲਈ ਤਾਂ ਹੱਸਦਾ ਖੇਡਦਾ ਧਰੂ ਪਿਓ ਦੀ ਕੁੱਛੜ ਵਿੱਚ ਆ ਕੇ ਬੈਠ ਗਿਆ ਸੀ। ਧਰੂ ਪ੍ਰਹਿਲਾਦ, ਧਰੂ ਭਗਤ। ਮਤਰੇਈ ਨੇ ਕੁੱਛੜ ਚੋਂ ਕੱਢ ਲਿਆ ਕਿ ਜੇ ਇਸ ਗੋਦੀ ਦੇ ਵਿੱਚ ਬੈਠਣਾ ਸੀ ਤਾਂ ਮੇਰੀ ਕੁੱਖੋਂ ਜਨਮ ਲੈਣਾ ਸੀ। ਰੋਂਦਾ ਹੋਇਆ ਆਪਣੀ ਮਾਂ ਕੋਲ ਗਿਆ। ਮਾਂ ਨੂੰ ਕਹਿੰਦਾ ਹੈ, ਮਾਂ ਤੂੰ ਗੋਲੀ ਹੈ ਕਿ ਸਾਵਾਣੀ? ਭਾਈ ਗੁਰਦਾਸ ਜੀ ਦੇ ਬਚਨ ਨੇ, ਪੱਕੀ ਬਾਣੀ, ਵੀ ਮੈਨੂੰ ਤੂੰ ਕਹਾਉਂਦੀ ਰਾਣੀ ਹੈ, ਲੇਕਿਨ ਮੈਨੂੰ ਪਿਓ ਰਾਜਾ ਜੋ ਤੇਰਾ ਪਤੀ ਹੈ ਉਸ ਦੀ ਕੁੱਛੜ ਦੇ ਵਿੱਚੋਂ ਕੱਢ ਮਾਰਿਆ। ਦੇਖੋ ਇੱਥੇ ਸਿਆਣਪ, ਬੱਚੇ ਨੂੰ ਅੱਗੇ ਤੋਰਨ ਦਾ ਮਾਂ ਦੇ ਉੱਤੇ ਕਿੰਨਾ ਸ਼੍ਰੇਅ ਜਾਂਦਾ ਹੈ। ਉਸ ਵਕਤ ਮਾਂ ਪਹਿਚਾਣ ਗਈ ਕਿ ਇਸ ਨੂੰ ਸੱਟ ਵੱਜੀ ਹੋਈ ਹੈ, ਹੁਣ ਉਹ ਸੱਟ ਨੂੰ ਉਸਾਰੂ ਰੂਪ ਦੇ ਵਿੱਚ ਕਿਵੇਂ ਲੈ ਕੇ ਜਾਣਾ ਹੈ। ਜੇ ਕੋਈ ਹੋਰ ਮਾਂ ਹੁੰਦੀ ਉਹ ਲੜਦੀ, ਮਤਰੇਈ ਨਾਲ ਖਿੱਚਦੀ, ਨਾਲ ਧਰੂ ਨੂੰ ਨਾਲ ਲੈ ਕੇ ਜਾਂਦੀ, ਉਹਦੇ ਪਿਓ ਨਾਲ ਝਗੜਾ ਕਰਦੀ। ਲੇਕਿਨ ਉਹਨੇ ਕੀ ਕਿਹਾ? ਕਹਿੰਦੀ ਜਨਮ ਦੀ ਤਾਂ ਮੈਂ ਸਾਵਾਣੀ ਆ, ਜਨਮ ਦੀ ਤਾਂ ਮੈਂ ਰਾਣੀ ਆ, ਜਨਮ ਕਾਰਨ ਤਾਂ ਮੈਨੂੰ ਰਾਜੇ ਦੇ ਨਾਲ ਵਿਆਹਿਆ ਗਿਆ, ਲੇਕਿਨ ਪੁੱਤਰ ਮੈਂ ਨਾ ਨਾਮ ਨਹੀਂ ਜਪਿਆ, ਜਿਸ ਕਾਰਨ ਮੇਰੇ ਨਾਲ ਗੋਲੀਆਂ ਵਰਗਾ ਸਲੂਕ ਹੋ ਰਿਹਾ। ਪੰਜ ਬਰਸ ਦੇ ਧਰੂ ਦੇ ਉੱਤੇ ਇਸ ਗੱਲ ਦਾ ਕਿੱਡਾ ਅਸਰ ਹੋਇਆ। ਕਹਿੰਦਾ ਮਾਂ ਫਿਰ ਮੈਨੂੰ ਨਾਮ ਹੀ ਜਪ ਲੈਣ ਦੇ, ਬਾਕੀ ਗੱਲਾਂ ਫੇਰ ਦੇਖਦੇ ਆ। ਵੀ ਇੰਨੀ ਬਰਕਤ ਹੈ ਨਾਮ ਦੇ ਵਿੱਚ, ਇੱਕ ਗੋਲੀ ਤੋਂ ਰਾਣੀ ਬਣ ਜਾਂਦਾ, ਰਾਣੀ ਤੋਂ ਗੋਲੀ ਬਣ ਜਾਈਦਾ ਜੇ ਨਾਮ ਨਾ ਜਪਿਆ ਜਾਏ। ਤੁਰ ਪਿਆ ਜੰਗਲਾਂ ਵੱਲ ਨੂੰ। ਰਾਜੇ ਨੂੰ ਖਬਰ ਮਿਲੀ ਵੀ ਬੱਚਾ ਜੰਗਲਾਂ ਵੱਲ ਨੂੰ ਭਗਤੀ ਕਰਨ ਤੁਰ ਪਿਆ। ਪਿੱਛੇ ਆਇਆ, ਭੇਜੇ ਪਿੱਛੇ ਅਹਿਲਕਾਰ ਵੀ ਉਹਨੂੰ ਲੈ ਕੇ ਆਓ, ਨਾ ਮੰਨਿਆ। ਦੁਬਾਰਾ ਫਿਰ ਭੇਜੇ। ਕਹਿੰਦੇ ਜੀ ਉਹ ਕਹਿੰਦਾ ਕਿ ਇਹ ਤਾਂ ਹੁਣ ਮੈਂ ਰਾਜ ਲੈ ਕੇ ਹੀ ਆਉਂਗਾ। ਪਿਓ ਕਹਿੰਦਾ ਅੱਧਾ ਰਾਜ ਤੈਨੂੰ ਹੁਣੇ ਹੀ ਦਿੱਤਾ, ਹਾਲੇ ਨਾਮ ਜਪਣ ਦਾ ਸੰਕਲਪ ਕੀਤਾ ਸੀ ਧਰੂ ਨੇ, ਸਿਰਫ ਸੰਕਲਪ, ਹਾਲੇ ਜਪਿਆ ਨਹੀਂ। ਕੋਮਲ ਹਿਰਦੇ ਤੇ ਸੱਟ ਵੱਜੀ ਹੋਈ ਹੈ, ਨਿਰਮਲ ਹੋਇਆ ਹੋਇਆ। ਕਹਿੰਦਾ ਅੱਧਾ ਰਾਜ ਹੁਣੇ ਹੀ ਲੈ ਲੈ। ਜਦੋਂ ਧਰੂ ਨੂੰ ਆ ਕੇ ਕਿਹਾ, ਮਾਂ ਦੀ ਸਿੱਖਿਆ ਨਾਲ ਅਟੈਚਡ ਹੈ, ਧਿਆਨ 'ਚ ਰੱਖੀਏ। ਧਰੂ ਕਹਿੰਦਾ ਅੱਧਾ ਰਾਜ ਹੁਣੇ ਹੀ ਭੱਜਿਆ ਆਉਂਦਾ ਪਿੱਛੇ, ਮੈਂ ਹੁਣ ਨਾਮ ਜਪ ਕੇ ਦੇਖ ਹੀ ਲਵਾਂ ਹੋਰ ਕੋਈ ਕੀ ਕੀ ਮਿਲਦਾ। ਮਟੀਰੀਅਲਿਜ਼ਮ, ਪਦਾਰਥ ਨੂੰ ਨਾਮ ਦੇ ਤੁਲ ਪੰਜ ਸਾਲ ਦੇ ਧਰੂ ਬਾਲਕ ਨੇ ਅਹਿਮੀਅਤ ਨਾਮ ਦੀ ਦਿੱਤੀ। ਤੁਲਨਾ, ਕੰਪੈਰੀਜ਼ਨ, ਕਿ ਹੁਣੇ ਹੀ ਅੱਧਾ ਰਾਜ ਆ ਰਿਹਾ, ਫੇਰ ਕੀ ਮਿਲੂ। ਛੱਡਿਆ, ਦੁਬਾਰਾ ਫੇਰ ਭੇਜੇ ਅਹਿਲਕਾਰ, ਕਹਿੰਦੇ ਚੰਗਾ ਤੂੰ ਤੂੰ ਪੂਰਾ ਹੀ ਰਾਜ ਲੈ ਲੈ, ਆ ਜਾ। ਧਰੂ ਕਹਿੰਦਾ ਹੁਣ ਤਾਂ ਮੈਂ ਨਾਮ ਹੀ ਜਪੂੰਗਾ। ਉਹ ਜਿਹੜਾ ਤੈਨੂੰ ਰਾਜ ਦੇ ਰਿਹਾ ਹੈ, ਜਿਹੜਾ ਰਾਜ ਹੈ, ਜਿਹਨੇ ਰਾਜ ਬਣਾਏ ਹੈ, ਮੈਂ ਦੇਖ ਤਾਂ ਲਵਾਂ ਉਹ ਹੈ ਕੀ। ਇਸ ਤਰੀਕੇ ਦੇ ਨਾਲ ਧਰੂ ਭਗਤੀ ਵੱਲ ਲੱਗਿਆ ਔਰ ਨਾਮ ਜਪਿਆ। ਅੱਜ ਉਸ ਦਾ ਅਟਲ ਅਟਾਰਾ ਹੈ। ਮਹਾਰਾਜ ਮਹਾਰਾਜ ਆਖ ਰਹੇ ਨੇ, ਅਟਲ ਭਇਓ ਧਰੂ ਜਾ ਕੈ ਸਿਮਰਨ। ਅਟਲ ਜਿਹੜਾ ਨਾ ਟਲਣ ਵਾਲਾ ਹੋਵੇ। ਪਰਮੇਸ਼ਰ ਦਾ ਇਹ ਗੁਣ ਹੈ, ਪਰਮੇਸ਼ਰ ਅਟਲ ਹੈ, ਪਰਮੇਸ਼ਰ ਸਥਿਰ ਹੈ। ਉਹ ਧਰੂ ਨੂੰ ਉਹ ਪਦਵੀ ਮਿਲ ਚੁੱਕੀ ਹੈ। ਤਾਂ ਮਹਾਰਾਜ ਕਹਿੰਦੇ ਨੇ ਇਸ ਦਾ ਨਾਮ, ਉਹ ਨਾਮ ਜਪ, ਉਹ ਵਿਚਾਰ ਜਿਸ ਨੇ ਗਣਕਾ ਵਰਗੀ ਪਾਪਣ ਧਰੂ ਨੂੰ ਅਟਲ ਪਦਵੀ ਤੱਕ ਪਹੁੰਚਾ ਦਿੱਤਾ, ਰਾਜਿਆਂ ਦਾ ਰਾਜਾ ਬਣਿਆ ਬੈਠਾ ਹੈ। ਅੱਜ ਇੱਕ ਤਾਰੇ ਦਾ ਨਾਂ ਆਪਾਂ ਧਰੂ ਤਾਰਾ ਦੇ ਦਿੱਤਾ। ਸੋ ਮਹਾਰਾਜ ਕਹਿੰਦੇ ਨੇ ਅਜਿਹਾ ਨਾਮ ਜਪੋ। ਦੁੱਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਆਪਾਂ ਸਾਰੇ ਦਿਹਾੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੱਤੇ ਦਿਨ, ਤਿੰਨ ਸੌ ਪੈਂਹਠ ਦਿਨ ਇਸੇ ਪਿੱਛੇ ਲੱਗੇ ਰਹਿੰਦੇ ਹਾਂ ਕਿ ਸਾਡੇ ਦੁੱਖਾਂ ਨੂੰ, ਸਾਨੂੰ ਦੁੱਖਾਂ ਤੋਂ ਨਿਜਾਤ ਮਿਲੇ, ਦੁੱਖਾਂ ਤੋਂ ਛੁਟਕਾਰਾ ਮਿਲੇ। ਮਹਾਰਾਜ ਕਹਿੰਦੇ ਨੇ ਇਹ ਜੋ ਵਿਧੀ ਹੈ ਨਾਮ ਵਾਲੀ, ਇਸ ਨੂੰ ਫਿਰ ਕਿਉਂ ਨਹੀਂ ਜਪ ਧਾਰਦਾ ਤੂੰ?
ਦੁੱਖ ਹਰਤਾ ਇਹ ਬਿਧ ਕੋ ਸੁਆਮੀ। ਸੁਆਮੀ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਇਹ ਇੱਕ ਵਿਧ ਹੈ, ਜਪ ਕੇ ਤੇਰ ਤੂੰ ਦੁੱਖਾਂ ਤੋਂ ਨਿਜਾਤ ਪਾ ਲੇਗਾ। ਔਰ ਤੇਰੀ ਐਕਸਪੈਕਟੇਸ਼ਨ ਵੀ ਹੈ, ਤੇਰੀ ਡਿਜ਼ਾਇਰ ਵੀ ਹੈ, ਤੂੰ ਚਾਹੁੰਦਾ ਵੀ ਹੈ ਕਿ ਮੇਰੇ ਦੁੱਖ ਦੂਰ ਹੋਣ, ਤੇ ਫਿਰ ਤੂੰ ਇਸ ਨਾਮ ਨੂੰ ਕਿਉਂ ਵਿਸਾਰਿਆ ਹੋਇਆ ਹੈ? ਇਹਨੂੰ ਜਪ ਲੈ। ਜਬ ਹੀ ਸਰਨ ਗਹੀ ਕਿਰਪਾਨਿਧ ਗਜ ਗਰਾਹ ਤੇ ਛੂਟਾ। ਇੱਥੇ ਵੀ ਭਾਈ ਗੁਰਦਾਸ ਜੀ ਦੀ ਇੱਕ ਵਾਰ ਦਾ ਵਰਣਨ ਹੈ। ਗੱਜ ਹਾਥੀ, ਉਸ ਨੂੰ ਸਰਾਪ ਕਿਸੇ ਗੰਧਰਵ ਕਾਰਨ ਮਿਲਿਆ ਔਰ ਹਾਥੀ ਦੀ ਜੂਨੀ ਜਦੋਂ ਵਿੱਚ ਸੀ, ਉਹ ਇੱਕ ਤਲਾਬ 'ਚ ਗਿਆ, ਤੇਂਦੂਏ ਨੇ ਉਹਨੂੰ ਗਲ ਤੋਂ ਫੜ ਲਿਆ। ਉਸ ਵਕਤ ਪਰਮੇਸ਼ਰ ਅਕਾਲ ਪੁਰਖ ਦਾ ਧਿਆਨ ਉਸ ਹਾਥੀ ਨੂੰ ਆਇਆ ਤੇ ਉਹ ਆਪਣੀ ਜਾਨ ਬਚਾ ਪਾਇਆ। ਉਦਾਹਰਨ ਭਾਈ ਗੁਰਦਾਸ ਜੀ ਦੀਆਂ ਵਾਰਾਂ ਚੋਂ। ਮਹਿਮਾ ਨਾਮ ਕਹਾਂ ਲੋ ਬਰਨੋ, ਰਾਮ ਕਹਿਤ ਬੰਧਨ ਤੇ ਛੂਟਾ। ਕਹਿੰਦੇ ਉਸ ਨਾਮ ਦੀ ਮਹਿਮਾ ਕੀ ਕੀ ਗਣੀਏ, ਜਿਵੇਂ ਹਾਥੀ ਨੂੰ ਛੁਡਾ ਲਿਆ, ਤੇਰੇ ਹਰ ਬੰਧਨ ਨੂੰ ਛੁਡਾ ਸਕਦਾ ਹੈ। ਪਹਿਲਾਂ ਆਪਾਂ ਇਹ ਜਾਣ ਲਈਏ ਕਿ ਸਾਡੇ ਕੋਈ ਬੰਧਨ ਪਏ ਹੋਏ ਨੇ, ਕਿ ਅਸੀਂ ਕਿਸੇ ਬੰਧਨਾਂ 'ਚ ਹਾਂ, ਸਾਨੂੰ ਇਹ ਅਹਿਸਾਸ ਹੀ ਨਹੀਂ ਹੈ। ਧਿਆਨ ਕਰੀਏ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਬੰਧਨਾਂ ਦੇ ਸੰਗਲਾਂ ਦੇ ਵਿੱਚ ਜਕੜੇ ਪਏ ਹਾਂ। ਬੱਚਿਆਂ ਦਾ ਮੋਹ, ਇਹਨਾਂ ਨੂੰ ਤਰੱਕੀ ਮਿਲ ਜੇ, ਇਹ ਚੰਗਾ ਪੜ੍ਹ ਜਾਣ, ਇਹ ਸੈਟਲ ਹੋ ਜਾਣ, ਆਪਣਾ ਮੇਰੇ ਕੋਲ ਚਾਰ ਪਦਾਰਥ ਹੋਰ ਆ ਜਾਣ, ਮਾਇਆ ਆ ਜਾਵੇ, ਮੈਂ ਮਿਹਨਤ ਕਰ ਲਾਂ, ਮੈਂ ਕਮਾ ਲਾਂ, ਬੰਧਨ। ਬੱਚੇ ਵੱਡੇ ਹੋ ਗਏ, ਚੰਗਾ ਵਿਆਹ ਹੋ ਜੇ, ਬੰਧਨ। ਕੀ ਅਸੀਂ ਇਹਨਾਂ ਬੰਧਨਾਂ ਤੋਂ ਛੁੱਟੇ ਹਾਂ ਜਾਂ ਇਹਨਾਂ ਦਾ ਅਹਿਸਾਸ ਵੀ ਕੀਤਾ ਹੈ? ਜਿਵੇਂ ਧਰੂ ਨੂੰ ਅਹਿਸਾਸ ਹੋਇਆ ਕਿ ਮੇਰੇ ਮੈਨੂੰ ਬਾਹਰ ਕੱਢਿਆ ਗਿਆ, ਮੈਨੂੰ ਪਿਓ ਦੀ ਕੁੱਛੜ ਚੋਂ ਬਾਹਰ ਕੱਢਿਆ ਗਿਆ, ਮੈਥੋਂ ਕੁਝ ਖੁੱਸਿਆ, ਕਿ ਉਸ ਤਰੀਕੇ ਦੇ ਨਾਲ ਸਾਨੂੰ ਇਹ ਅਹਿਸਾਸ ਹੈ ਕਿ ਸਾਡੇ ਉੱਤੇ ਬੰਧਨ ਪਏ ਹੋਏ ਨੇ। ਪਹਿਲਾਂ ਤਾਂ ਇਸ ਦਾ ਅਹਿਸਾਸ ਕਰੀਏ, ਫਿਰ ਅਸੀਂ ਸੋਚਾਂਗੇ ਕਿ ਇਸ ਦੀ ਵਿਧੀ ਕੀ ਹੈ, ਬੰਧਨਾਂ ਤੋਂ ਛੁਟਕਾਰਾ ਪਾਉਣ ਦੀ ਕੀ ਵਿਧੀ ਹੈ। ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਬਚਨ ਸਾਨੂੰ ਚੇਤੇ ਆਉਣਗੇ ਕਿ ਉਸ ਦੀ ਮਹਿਮਾ ਕਰੋ ਜਿਸ ਨੇ ਬੰਧਨਾਂ ਤੋਂ ਛੁਟਕਾਰਾ ਪਾਉਣਾ ਹੈ। ਨਾਮ ਦੀ ਬਰਕਤ ਦੇ ਨਾਲ ਇਹ ਸਾਰੇ ਬੰਧਨ ਟੁੱਟ ਸਕਦੇ ਨੇ। ਹੁਣ ਤੁਸੀਂ ਖੁਦ ਸੋਚੋ ਕਿ ਜਿੰਨੇ ਅਸੀਂ ਬੰਧਨਾਂ 'ਚ ਜਕੜੇ ਪਏ ਹਾਂ, ਜੇ ਇਹ ਟੁੱਟ ਜਾਣ ਅਸੀਂ ਕਿੰਨੇ ਹਲਕੇ, ਕਿੰਨੇ ਸੌਖੇ, ਕਿੰਨੇ ਸੁਖੀ ਹੋ ਜਾਵਾਂਗੇ। ਜਿਹੜੇ ਅਸੀਂ ਸੁੱਖ ਪਦਾਰਥ ਵਿੱਚੋਂ ਭਾਲਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਉਹ ਸੁੱਖ ਨਹੀਂ ਹੈ ਅਸਲ 'ਚ, ਉਹ ਬੰਧਨਾਂ ਦੀ ਹੋਰ ਜਕੜ ਹੈ। ਉਦਾਹਰਨ ਹਿੱਤ ਅਸੀਂ ਸੋਚਿਆ ਆਪਣੇ ਬੱਚੇ ਨੂੰ ਪੜ੍ਹਾ ਲਈਏ, ਸਕੂਲ ਪਾਤਾ, ਹੁਣ ਇਹ ਚੰਗਾ ਪੜ੍ਹ ਜੇ, ਬੰਧਨ ਇੱਕ ਹੋਰ ਆ ਗਿਆ, ਚੰਗਾ ਪੜ੍ਹ ਗਏ, ਹੁਣ ਇਹ ਚੰਗੀ ਨੌਕਰੀ ਤੇ ਲੱਗ ਜੇ ਕਿਸੇ ਤਰੀਕੇ, ਬੰਧਨ, ਫਿਕਰ, ਤੌਖਲਾ। ਇਹ ਵਿਸ਼ੀਅਸ ਸਾਈਕਲ, ਇਸ ਜ਼ਹਿਰੀ ਸਾਈਕਲ ਦੇ ਵਿੱਚ ਅਸੀਂ ਫਸਦੇ ਹੀ ਰਹਿੰਦੇ ਹਾਂ, ਆਪਣੇ ਆਪ ਨੂੰ ਜਕੜਨ ਜਕੜਾਓ ਆਪਾਂ ਦੇ ਵਿੱਚ ਰਹਿੰਦੇ ਹਾਂ। ਸੋ ਪਦਾਰਥ ਵਿੱਚੋਂ ਸਾਨੂੰ ਕਦੇ ਸੁੱਖ ਨਹੀਂ ਮਿਲਣਾ। ਸੋਚਦੇ ਹਾਂ ਸੁੱਖ, ਲੇਕਿਨ ਦੂਸਰੇ ਰੂਪ ਦੇ ਵਿੱਚ ਇੱਕ ਹੋਰ ਤੌਖਲਾ, ਇੱਕ ਹੋਰ ਫਿਕਰ, ਇੱਕ ਹੋਰ ਦੁੱਖ ਰੂਪ ਵਿੱਚ ਆ ਕੇ ਸਾਡੇ ਨਾਲ ਜੁੜ ਜਾਂਦਾ ਹੈ। ਸੋ ਜੇ ਦੁੱਖਾਂ ਤੋਂ ਨਿਜਾਤ ਪਾਉਣੀ ਹੈ, ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਭਾਈ ਨਾਮ ਜਪ ਲੈ। ਅੱਛਾ, ਕਿਹਾ ਕਿਹਨੂੰ ਹੈ? ਆਪਣੀ ਪਹਿਲੀ ਤੁਕ ਦੇ ਵਿੱਚ ਆਪਾਂ ਯਾਦ ਕਰੀਏ, ਮਨ ਰੇ, ਮਨ ਨੂੰ। ਕਿਉਂ? ਇਹ ਮਨ ਸਾਨੂੰ ਡਰਾਈਵ ਕਰ ਰਿਹਾ ਹੈ, ਡਰਾਈਵ ਕਰਦਾ ਕਰਦਾ ਡਾਈਵਰਟ ਕਰ ਰਿਹਾ ਹੈ, ਸਿੱਧੇ ਰਾਹ ਤੋਂ ਸਾਨੂੰ ਪੁੱਠੇ ਪਾਸੇ ਨੂੰ ਸਟੀਅਰ ਕਰ ਰਿਹਾ, ਸਾਨੂੰ ਪੁੱਠੇ ਪਾਸੇ ਨੂੰ ਮੋੜ ਰਿਹਾ ਹੈ। ਪੁੱਠਾ ਪਾਸਾ ਪਦਾਰਥਵਾਦ। ਸੋ ਇਹ ਜੜ ਹੈ। ਮਹਾਰਾਜ ਕਹਿੰਦੇ ਨੇ ਜੜ ਨੂੰ ਫੜ ਤੂੰ, ਮਨ ਨੂੰ ਕਹਿ ਮਨਾ ਤੂੰ ਨਾਮ ਜਪ। ਮਨ ਨੇ ਜਦੋਂ ਨਾਮ ਜਪਣਾ ਸ਼ੁਰੂ ਕੀਤਾ, ਫਿਰ ਇਹ ਕਹਾਣੀਆਂ ਸੁੱਖ ਵੱਲ ਨੂੰ ਤੁਰਨੀਆਂ ਸ਼ੁਰੂ ਹੋਣਗੀਆਂ। ਮਹਾਰਾਜ ਕਹਿੰਦੇ ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ। ਇੱਕ ਬ੍ਰਾਹਮਣ ਸੀ, ਕਨੌਜ ਦਾ ਬ੍ਰਾਹਮਣ ਵੇਸਵਾ ਵ੍ਰਿਤੀ ਦੇ ਵਿੱਚ ਫਸਿਆ ਹੋਇਆ ਇਤਨਾ ਵੱਡਾ ਪਾਪੀ ਸੀ ਉਹ। ਦੇਖੋ, ਜਦੋਂ ਕਿਸੇ ਨੂੰ ਜਿਸ ਤਾਰਨ ਦਾ ਸਮਾਂ ਆਉਂਦਾ ਹੈ।